ਭਾਜੀ, ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਨੇ ਜਲ ਸਪਲਾਈ ਸਕੀਮਾਂ ਤੇ ਦਫ਼ਤਰਾਂ ਦੇ ਵਿੱਚ ਜਿੰਨੇ ਵੀ ਇਨਲਿਸਟਮੈਂਟ ਆਊਟਸੋਰਸ ਕਾਮੇ ਲੱਗੇ ਨੇ, ਉਹਨਾਂ ਨੂੰ ਵਿਭਾਗਾਂ ਦੇ ਵਿੱਚ ਲਿਆ ਕੇ ਪੱਕਾ ਕੀਤਾ ਜਾਵੇ। ਜਲ ਸਪਲਾਈ ਸਕੀਮਾਂ ਤੇ ਪੰਚਾਇਤੀਕਰਨ, ਸਕਾਡਾ ਸਿਸਟਮ ਬੰਦ ਕੀਤਾ ਜਾਵੇ। ਉੱਨੀ ਸੌ ਅਠਤਾਲੀ ਐਕਟ ਮੁਤਾਬਕ ਜਿਹੜੀਆਂ ਤਨਖਾਹ ਦਿੱਤੀ ਜਾਵੇ। ਪਰੰਤੂ ਇੱਥੋਂ ਦੀ ਸਰਕਾਰ ਆ ਜਿਹੜਾ ਜਲ ਸਪਲਾਈ ਸਕੀਮਾਂ ਦਾ ਨਿੱਜੀਕਰਨ ਕਰ ਰਹੀ ਆ। ਜਲ ਸਪਲਾਈ ਸਕੀਮਾਂ ਦੇ ਸਕਾਡਾ ਸਿਸਟਮ ਲਾ ਕੇ ਉਹਨਾਂ ਸਕੀਮਾਂ ਨੂੰ ਵੱਡੇ ਵੱਡੀਆਂ ਕੰਪਨੀਆਂ, ਵੱਡੇ ਵੱਡੇ ਘਰਾਣਿਆਂ ਕੋਲ ਵੇਚਿਆ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਅੱਗੇ ਬੈਠੇ ਆ।
ਇਹ ਇਸ ਤੋਂ ਪਹਿਲਾਂ ਤੁਸੀਂ ਇੰਨਾ ਵੱਡਾ ਧਰਨਾ ਲਾਉਣ ਦੀ ਕੀ ਜ਼ਰੂਰਤ ਪੈ ਗਈ?
ਇਸ ਤੋਂ ਪਹਿਲਾਂ ਹੀ ਜਲ ਸਪਲਾਈ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਅੱਗੇ ਆ ਕੇ ਧਰਨਾ ਲਾਇਆ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਆਉਣ ਵਾਲੀ ਛੱਬੀ ਤਰੀਕ ਨੂੰ ਤੁਹਾਡੇ ਮਸਲੇ ਹੱਲ ਕਰਵਾਉਣ ਦੇ ਲਈ ਮੁੱਖ ਮੰਤਰੀ ਪੰਜਾਬ ਦੇ ਨਾਲ ਤੁਹਾਡੀ ਮੀਟਿੰਗ ਆ ਜਿਹੜੀ ਫਿਕਸ ਕਰਾਈ ਜਾਊਗੀ। ਪਰੰਤੂ ਜਿਹੜੀ ਛੱਬੀ ਤਰੀਕ ਦੀ ਮੀਟਿੰਗ ਆ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਨਹੀਂ ਕੀਤੀ। ਤਾਂ ਸਾਡੀ ਮੰਗ ਸੀ ਜੇਕਰ ਮੁੱਖ ਮੰਤਰੀ ਪੰਜਾਬ ਨਹੀਂ ਮੀਟਿੰਗ ਕਰਦੇ ਤਾਂ ਜਲ ਸਪਲਾਈ ਮੰਤਰੀ ਸਾਡੇ ਨਾਲ ਮੀਟਿੰਗ ਕਰਕੇ ਸਾਡੇ ਮਸਲਿਆਂ ਦਾ ਹੱਲ ਕਰ ਲੈਣ। ਪਰੰਤੂ
ਤੁਹਾਡੇ ਵੱਲੋਂ ਕੋਈ ਮੰਗ ਪੱਤਰ ਦਿੱਤਾ ਗਿਆ?
ਬਿਲਕੁਲ ਜੀ, ਅਸੀਂ ਲਗਾਤਾਰ ਜਦੋਂ ਦਾ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ ਜਲ ਸਪਲਾਈ ਮੰਤਰੀ ਬਣਿਆ, ਅਸੀਂ ਇਹਨਾਂ ਨੂੰ ਮੰਗ ਪੱਤਰ ਡੈਪੂਟੇਸ਼ਨ ਮਿਲ ਕੇ ਵੀ, ਮੇਲ ਰਾਹੀਂ ਵੀ ਤੇ ਇਹਨਾਂ ਦੇ ਐਮਐਲਏ ਰਾਹੀਂ ਵੀ ਮੰਗ ਪੱਤਰ ਇਹਨਾਂ ਨੂੰ ਲਗਾਤਾਰ ਦਿੱਤੇ ਨੇ।
ਹੁਣ ਤੱਕ ਕਿੰਨੇ ਮੰਗ ਪੱਤਰ ਦਿੱਤੇ?
ਲਗਭਗ ਸਤਾਰਾਂ ਦੇ ਕਰੀਬ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ।
ਹੁਣ ਤੁਹਾਡੀ ਕੀ ਮੰਗ ਹੈ?
ਹੁਣ ਸਾਡੀ ਮੰਗ ਆ ਵੀ ਜਿੰਨੇ ਵੀ ਜਲ ਸਪਲਾਈ ਸਕੀਮਾਂ ਤੇ ਦਫ਼ਤਰਾਂ ਦੇ ਵਿੱਚ ਇਨਲਿਸਟਮੈਂਟ ਤੇ ਆਊਟਸੋਰਸ ਕਾਮੇ ਲੱਗੇ ਨੇ, ਉਹਨਾਂ ਨੂੰ ਵਿਭਾਗਾਂ ਦੇ ਵਿੱਚ ਲਿਆ ਕੇ ਪੱਕਾ ਕੀਤਾ ਜਾਵੇ। ਜਲ ਸਪਲਾਈ ਸਕੀਮਾਂ ਦੇ ਦਫ਼ਤਰਾਂ ਦੇ ਵਿੱਚ ਜਿੰਨੇ ਵੀ ਆਊਟਸੋਰਸ ਇਨਲਿਸਟਮੈਂਟ ਕਾਮੇ ਨੇ, ਉਹਨਾਂ ਨੂੰ ਵਿਭਾਗਾਂ ਦੇ ਵਿੱਚ ਲਿਆ ਕੇ ਪੱਕਾ ਕੀਤਾ ਜਾਵੇ। ਉੱਨੀ ਸੌ ਅਠਤਾਲੀ ਮੁਤਾਬਕ ਜਿਹੜੀ ਤਨਖਾਹ ਵਾ ਉਹ ਦਿੱਤੀ ਜਾਵੇ ਤੇ ਜਲ ਸਪਲਾਈ ਸਕੀਮਾਂ ਤੇ ਸਕਾਡਾ ਸਿਸਟਮ ਤੇ ਪੰਚਾਇਤੀਕਰਨ ਬੰਦ ਕੀਤਾ ਜਾਵੇ। ਜਿਸ ਦੇ ਰੋਸ ਵਜੋਂ ਅਸੀਂ ਪਿਛਲੇ ਛੱਬੀ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਕਰਨ ਗਏ ਸੀ, ਪਰੰਤੂ ਮੁੱਖ ਮੰਤਰੀ ਪੰਜਾਬ ਨੇ ਮੀਟਿੰਗ ਸਾਡੇ ਨਾਲ ਨਹੀਂ ਕੀਤੀ, ਜਿਸ ਦੇ ਰੋਸ ਵਜੋਂ ਅੱਜ ਅਸੀਂ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਅੱਗੇ ਧਰਨਾ ਲਾ ਕੇ ਬੈਠੇ।
ਅੱਛਾ, ਜੇ ਇਹ ਮੰਗਾਂ ਨਹੀਂ ਮੰਨੀਆਂ ਤਾਂ ਅਗਲਾ ਐਕਸ਼ਨ ਕੀ ਹੋਊਗਾ?
ਜੇਕਰ ਜਲ ਸਪਲਾਈ ਮੰਤਰੀ ਸ਼ਾਮ ਨੂੰ ਸਾਢੇ ਪੰਜ ਵਜੇ ਸਾਡੇ ਨਾਲ ਮੀਟਿੰਗ ਆ, ਜੇਕਰ ਸਾਡੀ ਮੀਟਿੰਗ ਨਹੀਂ ਕਰਦੇ ਤੇ ਸਾਡੀਆਂ ਮੰਗਾਂ ਦੇ ਮਸਲੇ ਦਾ ਹੱਲ ਨਹੀਂ ਕਰਦੇ, ਤਾਂ ਆਉਣ ਵਾਲੀ ਸਤਾਈ ਤਰੀਕ ਨੂੰ ਅਸੀਂ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਦੇ ਅੱਗੇ ਵੱਡਾ ਇਕੱਠ ਪੂਰੇ ਬੱਚਿਆਂ ਦੇ ਪਰਿਵਾਰਾਂ ਸਮੇਤ ਲੈ ਕੇ ਆਵਾਂਗੇ ਔਰ ਉਹਨਾਂ ਤੱਕ ਨਹੀਂ ਉੱਠਾਂਗੇ ਜਦ ਤੱਕ ਸਾਡੀਆਂ ਮੰਗਾਂ ਦੇ ਮਸਲੇ ਹੱਲ ਨਹੀਂ ਹੁੰਦੇ।
ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡੇ ਪਰਿਵਾਰਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ।